Tarn Taran road, Namdhari Ganda, ICICI bank.
ਹਾਂਜੀ, ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੋਈ?
ਸਰ, ਇਹ ਡਕੈਤੀ ਹੋਈ।
ਤੁਸੀਂ ਕਿੱਥੇ, ਕੀ ਗੱਲਬਾਤ ਉਸ ਟਾਈਮ ਹੋਈ, ਸਾਰਾ ਮਾਮਲਾ ਦੱਸੋ।
ਸਰ, ਉਸ ਟਾਈਮ 'ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ।
ਅੱਛਾ ਜੀ, ਪਿਸਤੌਲ ਦੀ ਨੋਕ ਤੇ?
ਹਾਂਜੀ, ਪਿਸਤੌਲ ਦੀ ਨੋਕ 'ਤੇ।
ਅੰਦਰ ਸਟਾਫ ਤਾਂ ਹੈਗਾ ਸਰ?
ਹਾਂਜੀ, ਇਹੀ ਸਰ, ਸਾਰਾ ਕਸਟਮਰ ਨਹੀਂ ਸੀ ਸਰ।
ਕਸਟਮਰ ਹੈਗੇ?
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ 15 ਤੋਂ 20 ਲੱਖ ਦੀ।
ਹਾਂਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, 5 ਮਿੰਟ ਘੱਟ 2 ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ ਕੋਈ?
ਨਹੀਂ ਸਰ, ਨੀਂਦ ਨਾ ਪੂਰੀ ਆਏ।
ਅੱਛਾ ਜੀ, ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਲੱਗਦਾ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਹਾਂਜੀ। ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਇਹ
ਗੇਟ ਤੇ ਕੋਈ
ਹਾਂਜੀ, ਗੇਟ 'ਤੇ ਕੋਈ ਵੀ ਨਹੀਂ ਸੀਗਾ।
ਸੀਸੀਟੀਵੀ ਕੈਮਰੇ ਚੱਲਦੇ ਪਏ? ਸੀਸੀਟੀਵੀ ਕੈਮਰੇ,
ਸਿਕਿਉਰਿਟੀ ਗਾਰਡ ਵੀ ਹੈਗਾ?
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ ਨਹੀਂ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਹਾਂਜੀ, ਚੱਲਦੇ ਪਏ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਕਿਸ ਤੇ ਆਏ ਸੀ, ਮੋਟਰਸਾਈਕਲ ਤੇ, ਗੱਡੀ ਤੇ?
ਸਰ, ਐਕਟਿਵਾ 'ਤੇ ਕਹਿੰਦੇ ਪਏ, ਲਾਗੇ ਮਿਸਤਰੀ ਵਗੈਰਾ ਉੱਪਰ ਬਿਲਡਿੰਗ 'ਚ ਲੱਗੇ।
ਕਿੱਧਰ ਨੂੰ ਗਏ ਨੇ?
ਸਰ, ਇਹ ਬੈਕ ਸਾਈਡ ਨੂੰ ਗਏ।
ਅੱਛਾ, ਤੇ ਸਿਰਾਂ ਤੇ ਨਕਾਬ, ਮੂੰਹ ਬੰਨੇ ਸੀ?
ਸਰ, ਇੱਕ ਬੰਨੇ ਬੰਨੇ।
ਇਹ ICICI bank 'ਚ ਜੀ, ਤੁਹਾਨੂੰ ਪਤਾ ਤਾਂ ਹੈ ਹੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਆ, ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਅਰਾਊਂਡ 12 ਲੱਖ ਅਮਾਊਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਹੈ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਾਂਗੇ।
ਅੱਛਾ ਸਰ, ਇਹ ਜਦੋਂ ਅੰਦਰ ਐਂਟਰ ਹੋਏ, ਕਿਹਾ ਜਾ ਰਿਹਾ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ, ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ, ਉਹਦੇ ਕੰਨਪੱਟੀ ਤੇ ਪਿਸਤੌਲ ਰੱਖੀ ਹੈ।
ਸਰ, ਹਥਿਆਰ ਸੀਗੇ, ਕਿਹੜੇ ਹਥਿਆਰ ਲੈ ਕੇ ਆਏ ਨੇ?
ਇਹ ਸਾਰਾ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਸਭ ਕੁਛ?
ਨਹੀਂ, ਹਜੇ ਜਿਹੜੀ ਸੀਸੀਟੀਵੀ 'ਚ ਜੋ ਐਵੀਡੈਂਸ ਆਈ ਹੈ ਨਾ ਜੀ, ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ, ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ, ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ, ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ। ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ।
ਸਰ,
ਸਰ, ਹਥਿਆਰ ਸਾਰੇ ਕੋਲ
ਸਰ, ਅੰਦਰ
ਵੈਪਨ ਸਾਰਿਆਂ
ਹੈਗੇ ਸੀ?
ਕਿੰਨੇ ਲੋਕ ਦਾਖਲ ਹੋਏ ਨੇ ਤੇ ਹਥਿਆਰ ਕਿੰਨਾ ਕੋਲ ਸੀਗਾ?
ਕੋਲ ਵੈਪਨ ਹੈਗੇ ਸੀ?
ਹਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ, ਤਿੰਨ ਬੰਦੇ ਦਾਖਲ ਹੋਏ ਆ, ਇੱਕ ਕੋਲ ਵੈਪਨ ਸੀ, ਉਹ ਵੀ ਕਲੀਅਰ ਨਹੀਂ ਆਇਆ।
ਅੱਛਾ ਸਰ, ਇੱਕ ਗੱਲ ਹੋਰ ਕਹੀ ਜਾ ਰਹੀ ਕਿ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ। ਜ਼ਿਆਦਾਤਰ ਇਸ ਤਰ੍ਹਾਂ ਦੇ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੋਏ। ਲੱਗਦਾ ਕਿ ਬੈਂਕ ਦਾ ਵੀ ਕਸੂਰ ਹੈ?
ਹਾਂਜੀ, ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ।
ਜੀ।
ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਅਡਾਪਟ ਕੀਤੇ ਆ। ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ, ਨਹੀਂ ਸੀ।
ਉਮੀਦ ਕੀ ਕਰਨ ਸਰ ਲੋਕ, ਅੰਮ੍ਰਿਤਸਰ ਦੇ ਲੋਕ ਕੀ ਉਮੀਦ ਕਰਨ ਹੁਣ?
ਸਰ, ਬਾਕੀ ਸਾਰੇ ਸੇਫ ਨੇ? ਨੁਕਸਾਨ ਤਾਂ ਨਹੀਂ ਕਿਸੇ ਨੂੰ ਹੋਇਆ? ਕਿਉਂਕਿ ਮੁਲਾਜ਼ਮ ਕਾਫੀ ਕੰਮ ਕਰਦੇ ਅੰਦਰ, ਬਾਕੀ ਸਾਰੇ ਸੇਫ ਨੇ?
ਸੋ ਹਾਂਜੀ, ਨਹੀਂ, ਬਿਲਕੁਲ ਸੇਫ ਨੇ। ਕੋਈ ਕਿਸੇ ਨਾਲ ਇਦਾਂ ਦੀ ਕੋਈ ਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਛ ਨਹੀਂ, ਬਿਲਕੁਲ ਸੇਫ ਨੇ। ਇਹ ਜਿਹੜੀ ਅਮਾਉਂਟ ਆ ਜੀ, ਇਹਨੂੰ ਅਸੀਂ ਕਲੀਅਰ ਕਰ
ਚੋਣ ਜਾਬਤਾ ਦੌਰਾਨ ਸਾਰੇ ਹਥਿਆਰ ਜਮ੍ਹਾਂ ਕਰਾ ਰਹੇ ਆ ਆਪਣੀ ਸੁਰੱਖਿਆ।
ਸਰ, ਕੀ ਉਮੀਦ ਹੈ ਕਦੋਂ ਤੱਕ ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਦੀ?
ਤੁਹਾਨੂੰ ਦੱਸਿਆ ਜੀ, ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟਰੇਸ ਕਰਾਂਗੇ।
ਜੀ ਜੀ।
ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ, ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟਰੇਸ ਕਰਾਂਗੇ।
ਸਰ, ਚੋਣ ਜਾਬਤੇ ਵਿੱਚ ਕੇਸ ਦੇਖਿਆ, ਚੋਣ ਜਾਬਤਾ ਲੱਗਾ ਹੋਇਆ, ਸਾਰੇ ਹਥਿਆਰ ਵੀ ਜਮ੍ਹਾਂ ਕਰਾ ਰਹੇ ਆ, ਆਪਣੇ ਸੁਰੱਖਿਆ ਦੇ
ਸਰ, ਆਏ ਕਾਹਦੇ ਤੇ ਪਤਾ ਲੱਗਾ ਕੁਛ? ਕਾਹਦੇ ਤੇ ਆਏ ਨੇ? ਕਿਹੜੀ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ?
ਇੱਕ ਇੱਕ ਕਰਕੇ ਬੋਲੋ।
ਸਾਰਾ ਡਰ ਹੈ ਕਿ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਅ ਕਰੀਏ ਦਿਨ ਦਿਹਾੜੇ।
ਨਹੀਂ, ਦੇਖੋ ਜੀ, ਅਸੀਂ ਸਾਡੇ ਕਮਿਸ਼ਨਰੇਟ ਦੀ ਗੱਲ ਕਰੀਏ, ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ, ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ, ਅਸੀਂ ਉਹਨੂੰ ਇਨ ਟਾਈਮ ਟਰੇਸ ਕਰਦੇ ਰਹੇ, ਇਹ ਵੀ ਟਰੇਸ ਹੋਏਗਾ ਜੀ।
Subscribe to One India channel and never miss an update.